ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਵੱਲੋਂ ਹਰ ਦੇਸ਼ ਨੂੰ ਵੱਡੇ ਵੱਡੇ ਝਟਕੇ ਦਿੱਤੇ ਜਾ ਰਹੇ ਨੇ, ਜਿੱਥੇ ਕਿ ਇੱਕ ਪਾਸੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਲੋਕ ਅਮਰੀਕਾ ਦੇ ਵਿੱਚ ਐਂਟਰ ਹੁੰਦੇ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਲੇਕਿਨ Ukrain ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਤਖਤਾ ਪਲਟਣ ਜਾ ਰਹੇ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump, ਕਿਉਂਕਿ ਡੋਨਾਲਡ Trump ਚਾਹੁੰਦੇ ਨੇ ਕਿ Ukrain ਦੀ ਜੰਗ ਖਤਮ ਹੋ ਜਾਵੇ। ਦੂਸਰੇ ਪਾਸੇ ਜਿਹੜਾ ਬਲੂਪ੍ਰਿੰਟ ਤਿਆਰ ਕੀਤਾ ਗਿਆ ਸੀ ਅਮਰੀਕਾ ਵੱਲੋਂ, ਉਹ ਲੀਕ ਹੋ ਗਿਆ ਹੈ ਤੇ ਜਿਹੜੇ ਰਾਸ਼ਟਰਪਤੀ ਨੇ ਮੌਜੂਦਾ ਜ਼ੇਲੇਂਸਕੀ, ਉਹਨੂੰ ਝਟਕਾ ਲੱਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਜੇਕਰ ਜੰਗਬੰਦੀ ਹੁੰਦੀ ਹੈ ਤਾਂ Ukrain ਦਾ ਕੀ ਹੋਵੇਗਾ, ਇਸ ਦਾ ਭਵਿੱਖ ਕੀ ਹੋਵੇਗਾ? ਇਸ ਤੇ ਵੱਡਾ ਸਵਾਲ ਇਹ ਹੈ ਕਿ ਜ਼ੇਲੇਂਸਕੀ ਦਾ ਕੀ ਹੋਵੇਗਾ। Trump ਪਹਿਲਾਂ ਹੀ Ukrain ਸੰਬੰਧੀ ਆਪਣੀਆਂ ਯੋਜਨਾਵਾਂ ਤਿਆਰ ਕਰ ਚੁੱਕੇ ਹਨ। ਅਮਰੀਕੀ ਰਾਸ਼ਟਰਪਤੀ Trump ਨੇ ਜ਼ੇਲੇਂਸਕੀ ਵੱਲੋਂ Ukrain ਸੰਬੰਧੀ ਤਿਆਰ ਕੀਤਾ ਗਿਆ ਬਲੂਪ੍ਰਿੰਟ ਜਿਹੜਾ ਹੈ ਲੀਕ ਹੋ ਗਿਆ ਹੈ। ਡੋਨਾਲਡ Trump ਜ਼ੇਲੇਂਸਕੀ ਤੋਂ ਸੱਤਾ ਖੋਹਣ ਜਾ ਰਹੇ ਹਨ ਅਤੇ Ukrain ਦੇ ਕਮਾਨ ਇੱਕ ਔਰਤ ਨੂੰ ਸੌਂਪਣ ਜਾ ਰਹੇ ਹਨ। ਸਵਾਲ ਇਹ ਹੈ ਕਿ ਇਹ ਔਰਤ ਹੈ ਕੌਣ? ਇੱਕ ਪਾਸੇ ਜੰਗਬੰਦੀ ਬਾਰੇ ਗੱਲਬਾਤ ਚੱਲ ਰਹੀ ਹੈ, ਦੂਜੇ ਪਾਸੇ ਜੰਗ ਦੇ ਮੈਦਾਨ ਦੇ ਵਿੱਚ ਤਬਾਹੀ ਦਾ ਮੀਂਹ ਵਰ ਰਿਹਾ ਹੈ। ਜਿੱਥੇ Ukrain ਰੂਸੀ ਧਰਤੀ ਨੂੰ ਹਿਲਾ ਰਿਹਾ ਹੈ, ਉੱਥੇ ਰੂਸ ਕੀਵ ਨੂੰ ਸਾੜ ਰਿਹਾ ਹੈ। ਜੰਗ ਦੀ ਅੱਗ ਗੁਜ਼ਰਦੇ ਦਿਨ ਦੇ ਨਾਲ ਭਿਆਨਕ ਹੁੰਦੀ ਜਾ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਡੋਨਾਲਡ Trump ਵੱਲੋਂ ਇੱਕ ਬਲੂਪ੍ਰਿੰਟ ਤਿਆਰ ਕੀਤਾ ਗਿਆ। ਬਲੂਪ੍ਰਿੰਟ ਦੇ ਵਿੱਚ ਜਿੱਥੇ ਕਿ ਇੱਕ ਪਾਸੇ ਜੰਗ ਰੋਕਣ ਦੀ ਗੱਲ ਕਹੀ ਗਈ, ਦੂਸਰੇ ਪਾਸੇ ਜ਼ੇਲੇਂਸਕੀ ਦਾ ਵੀ ਪੱਤਾ ਜਿਹੜਾ ਹੈ ਸਾਫ਼ ਕਰਨ ਜਾ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਔਰਤ ਜਿਹੜੀ ਹੈ ਯੂਲੀਆ ਅਚਾਨਕ ਕੀਵ ਦੀ ਰਾਜਨੀਤੀ ਵਿੱਚ ਬਹੁਤ ਸਰਗਰਮ ਹੋ ਗਈ ਹੈ। ਇੱਕ ਪਾਸੇ ਉਹ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਦੀ ਪ੍ਰਸ਼ੰਸਾ ਕਰ ਰਹੀ ਹੈ, ਜੋ ਸ਼ਾਂਤੀ ਸਮਝੌਤੇ ਦੀ ਵਿਚੋਕਲੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਦ ਕਿ ਦੂਜੇ ਪਾਸੇ ਉਹ ਜ਼ੇਲੇਂਸਕੀ ਦੀਆਂ ਨੀਤੀਆਂ ਦਾ ਖੁੱਲ੍ਹ ਕੇ ਵਿਰੋਧ ਕਰ ਰਹੀ ਹੈ। ਇਸ ਕਰਕੇ ਯੂਲੀਆ ਜਿਹੜੀ ਹੈ, ਜਿਹੜੀ ਪ੍ਰਸ਼ੰਸਾ ਕਰ ਰਹੀ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦੀ ਅਤੇ ਦੂਸਰੇ ਪਾਸੇ ਜ਼ੇਲੇਂਸਕੀ ਦਾ ਵਿਰੋਧ ਕਰ ਰਹੀ, ਜੋ Ukrain ਦਾ ਮੌਜੂਦਾ ਰਾਸ਼ਟਰਪਤੀ ਹੈ। ਇਸ ਲਈ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਯੂਲੀਆ Ukrain ਦੀ ਨਵੀਂ ਰਾਸ਼ਟਰਪਤੀ ਬਣੇਗੀ, ਕਿਉਂਕਿ ਮਿਹਰ ਭਰਿਆ ਹੱਥ ਰੱਖ ਦਿੱਤਾ ਹੈ ਡੋਨਾਲਡ Trump ਨੇ। ਡੋਨਾਲਡ Trump ਤਾਂ ਪਹਿਲਾਂ ਹੀ ਨਹੀਂ ਪਸੰਦ ਕਰਦਾ ਜ਼ੇਲੇਂਸਕੀ ਨੂੰ। ਧੰਨਵਾਦ।